Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਪੁਲਿਸ ਚੌਂਕੀ ਬੱਸ ਸਟੈਂਡ ਤਰਨਤਾਰਨ ਪੁਲਿਸ ਨੇ ਬੀਤੀ ਦੇਰ ਸ਼ਾਮ ਨੂੰ ਨਕਲੀ ਸੀਮੈਂਟ 150 ਤੋੜੇ ਸਮੇਤ ਕੈਂਟਰ ਤੇ ਇੱਕ ਦੋਸ਼ੀ ਨੂੰ ਕੀਤਾ ਕਾਬੂ। ਤਰਨਤਾਰਨ ਬੱਸ ਸਟੈਂਡ ਪੁਲਿਸ ਚੌਂਕੀ ਇੰਚਾਰਜ ਕਿਰਪਾਲ ਸਿੰਘ ਨੂੰ ਗੁਪਤ ਸੂਚਨਾ ਮਿਲਣ ਤੇ ਬਾਠ ਚੌਂਕੀ ਨਾਕੇਬੰਦੀ ਦੌਰਾਨ ਦੇਰ ਸ਼ਾਮ ਨੂੰ ਇੱਕ ਕੈਂਟਰ ਆਉਂਦਾ ਦਿਖਾਈ ਦਿੱਤਾ। ਆਉਂਦੇ ਕੈਂਟਰ ਨੂੰ ਰੋਕ ਕੇ ਤਲਾਸ਼ੀ ਲੈਣ ਤੇ ਨਕਲੀ ਸੀਮੈਂਟ ਦੇ 150 ਤੋੜੇ ਤੇ ਇੱਕ ਵਿਅਕਤੀ ਸਮੇਤ ਕਾਬੂ ਕਰ ਲਿਆ ਗਿਆ ਹੈ। ਦੋਸ਼ੀ ਦੀ ਪਹਿਚਾਣ ਹਰਪਾਲ ਸਿੰਘ ਵਜੋਂ ਹੋਈ ਹੈ ਅਤੇ ਉਸਦੇ ਬਾਕੀ ਦੋ ਸਾਥੀ ਜਤਿੰਦਰ ਸਿੰਘ ਅਤੇ ਨਿਸ਼ਾਨ ਸਿੰਘ ਫਰਾਰ ਹੋਣ ਵਿੱਚ ਸਫਲ ਹੋ ਗਏ ਹਨ, ਜਿੱਥੇ ਇਨ੍ਹਾਂ ਖਿਲਾਫ ਮੁਕੱਦਮਾ ਨੰਬਰ ਥਾਣਾ ਸਿਟੀ ਤਰਨਤਾਰਨ ਵਿਖੇ 420, 468, 469 ਅਤੇ 34 ਐਂਕੜ ਦਰਜ ਕਰਕੇ ਹਰਪਾਲ ਸਿੰਘ ਵਾਸੀ ਡੇਰਾ ਸਾਹਿਬ ਨੂੰ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਪੁਲਿਸ ਚੌਂਕੀ ਇੰਚਾਰਜ ਕਿਰਪਾਲ ਸਿੰਘ ਨੇ ਦੱਸਿਆ ਹੈ ਕਿ ACC ਅਤੇ ਅੰਬੂਜਾ ਸੀਮੈਂਟ ਦੀਆਂ 150 ਕਰੀਬ ਨਕਲੀ ਬੋਰੀਆਂ ਬਰਾਮਦ ਹੋਈਆਂ ਹਨ, ਜਿੱਥੇ ਵਿਅਕਤੀ ਸੀਮੈਂਟ ਪਿੰਡੋਂ ਪਿੰਡਾਂ ਵਿੱਚ ਲੈ ਜਾ ਕੇ ਭੋਲੇ ਭਾਲੇ ਲੋਕਾਂ ਨੂੰ ਵੇਚਦੇ ਸਨ। ਇਸ ਸੰਬੰਧੀ ਸੀਮੈਂਟ ਬਣਾਉਣ ਵਾਲੀ ਕੰਪਨੀ ਦੇ ਉੱਚ ਅਧਿਕਾਰੀਆਂ ਵੱਲੋਂ ਚੈੱਕ ਕਰਨ ਤੇ ਤਸਦੀਕ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਐਸਆਈ, ਚੌਂਕੀ ਇੰਚਾਰਜ ਬੱਸ ਸਟੈਂਡ ਤਰਨਤਾਰਨ, ਥਾਣਾ ਸਿਟੀ ਤਰਨਤਾਰਨ।
ਸਰ, ਸਾਹਮਣੇ।
ਮੈਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਟਰੱਕ ਕੈਂਟਰ ਜਿਹਦਾ ਮੂੰਹ ਚਿੱਟਾ ਆ ਤੇ ਉਹਦਾ ਨੰਬਰ ਸਾਨੂੰ ਪਤਾ ਲੱਗਾ ਸੀ ਤੇ ਇਹ ਨੰਬਰ ਤੇ ਜਾਲੀ ਸੀਮੈਂਟ ਆ ਰਿਹਾ ਹੈ, PB 06 BB 1397, ਜਿਹਨੂੰ ਹਰਪਾਲ ਸਿੰਘ ਡਰਾਈਵਰ ਚਲਾ ਰਿਹਾ ਹੈ। ਜੇ ਇਹਨੂੰ ਹੁਣੇ ਚੈੱਕ ਕੀਤੀ ਤੇ ਨਾਕਾਬੰਦੀ ਕਰੇ, ਚੈੱਕ ਕਰੇ ਤੇ ਪੁਰਾਣੇ ਬਾਈਪਾਸ ਤੋਂ ਇੱਧਰ ਨੂੰ ਸ਼ਹਿਰ ਵੱਲ ਨੂੰ, ਤਰਨਤਾਰਨ ਵੱਲ ਨੂੰ ਆ ਰਿਹਾ ਜੀ। ਜਿਹੜਾ ਉਹ ਤੋਂ ਅਸੀਂ ਚੰਗੀ ਧਿਆਨ ਨਾਲ ਚੈੱਕ ਕੀਤੀ ਤਾਂ ਥੋੜ੍ਹੀ ਦੇਰ ਬਾਅਦ ਕੈਂਟਰ ਆ ਗਿਆ, ਜਿਹਦੇ ਖਿਲਾਫ ਸਾਨੂੰ ਸੀਮੈਂਟ ਬਰਾਮਦ ਹੋਇਆ ਹੈ। ਜਿਹੜੇ ਮਾਹਰਾਂ ਦੀ ਟੀਮ ਸੱਦੀ ਆ ਵੀ ਇਹ ਸੀਮੈਂਟ ਜਾਲੀ ਆ ਕਿ ਜਾਂ ਸਹੀ ਹੈ ਜੀ। ਜਿਹਦੇ ਵਿੱਚ 100 ਬੈਗ ਜਿਹੜਾ ਹੈਗਾ ਆ ਉਹ ਸੀਮੈਂਟ ਅੰਬੂਜਾ ਆ ਤੇ 50 ਬੈਗ ACC ਹੈ ਜੀ। ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕਰਤਾ ਹੈ। ਤੇ ਜਿਹੜਾ ਕੋਈ ਵੀ ਜੇ ਦੋ ਇਹਦੇ ਜਿੱਥੋਂ ਪਤਾ ਲੱਗਾ ਵੀ ਉਹਨੇ ਸਾਨੂੰ ਦੱਸਿਆ ਵੀ ਅਸੀਂ ਫੈਕਟਰੀ ਕੋਲ ਲਾਈ ਲਾਗੇ, ਤਰਨਤਾਰਨ ਦੇ ਲਾਗੇ ਲੱਗੇ ਹੀ ਹੈ ਜੀ। ਤੇ ਉਹ ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ। ਸੀਨੀਅਰ ਅਫਸਰਾਂ ਨੂੰ ਦੱਸਤਾ ਆ ਤੇ ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਹੀ ਇਹ ਸਾਰੀ ਕਾਰਵਾਈ ਹੋਈ ਹੈ। ਮਾਨਯੋਗ ਡੀਐਸਪੀ ਸਾਹਿਬ, ਐਸਐਚਓ ਸਾਹਿਬ।
ਕਿੰਨੇ ਬੱਚਿਆਂ ਦਾ?
ਕਿੰਨੇ ਬੰਦੇ ਨਾਮਜ਼ਦ ਹੈ ਤੇ ਕਿੰਨੇ ਬੰਦਿਆਂ ਨੇ ਪਰਚਾ ਦਰਜ ਕੀਤਾ ਹੈ? ਆਪਣਾ ਕਿੰਨੇ ਬੰਦਾ ਫੜੇ?
ਦੋ ਫੈਕਟਰੀ ਵਾਲੇ ਆ ਜੀ, ਉਹ ਦੋਵੇਂ ਜਣੇ ਚਾਚਾ ਭਤੀਜਾ ਆ, ਉਹ ਸਹਿਮਤੀ ਨਾਲ ਕੰਮ ਕਰਦੇ ਆ।
ਤੇ ਇਹ ਟਰੱਕ ਡਰਾਈਵਰ ਜਿਹੜਾ ਹਰਪਾਲ ਸਿੰਘ ਹੈ ਜੀ।
ਕਿ ਮਤਲਬ ਤਿੰਨ ਬੰਦੇ ਜੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਜੀ?
ਤਿੰਨ ਬੰਦੇ ਜੇ ਕੀਤੇ ਜੀ, ਕੋਈ ਨਾ ਗਾਂਹ ਇਨਵੈਸਟੀਗੇਸ਼ਨ ਜਾਰੀ ਹੈ, ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਵੀ ਚਾਹੂਗਾ ਉਹਨੂੰ ਛੱਡਿਆ ਨਹੀਂ ਜਾਊਗਾ, ਅਕੋਰਡਿੰਗ ਟੂ ਲਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਸਰ ਰਹਿਣ ਵਾਲੇ, ਪੰਜਾਬ ਦੇ ਜਾਂ ਪੰਜਾਬ ਦੇ ਬਾਹਰੋਂ ਜਿਹੜੇ ਬੰਦੇ ਫੜੇ ਆ ਜਿਹੜੇ?
ਨਹੀਂ, ਇਹ ਪੰਜਾਬ ਦੇ ਹੀ ਹੈ ਜੀ।
ਹਾਂਜੀ।
ਹਾਂਜੀ, ਉਹ ਦੱਸਦੇ ਹੁਣ ਆਹ ਮਹਾਰਾਣੀ ਟੀਮ ਸਾਨੂੰ ਲਿਖਤੀ ਰਾਏ ਅਸੀਂ ਲੈ ਕੇ ਜਾ ਰਹੀ ਆ, ਆ ਗਏ ਸਾਡੇ ਕੋਲ ਲੇਟਰ ਤੇ ਆਏ। ਤੇ
ਹਾਂਜੀ।
ਬਿਲਕੁਲ ਜਿਹਨੇ।